ਸੋ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਰਾਹੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ ਆਪਣਾ ਮੋਬਾਈਲ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਾਜੀ ਸਮੀ ਪਲੀ ਵੀ ਬੈੜ ਦਿਖਾਉਣ ਜਾ ਰਹੇ ਹਾਂ। ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਮੇਰਾ ਮੋਹਨ ਸਿੰਘ ਹੈ ਜੀ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਆਪਣਾ।
90411 ਜੀ 73399।
ਠੀਕ ਹੈ ਜੀ, ਉੱਤੇ ਸਕਰੀਨ ਦੇ ਉੱਤੇ ਵੀ ਚੱਲ ਰਿਹਾ ਹੋਊਗਾ। ਹਾਂਜੀ, ਜਿਹੜੀ ਆਪਾਂ ਬੈੜ ਦੇਖ ਰਹੇ ਹਾਂ ਜੀ, ਕਿਵੇਂ ਸੂਏ ਜੀ ਇਹ?
ਇਹ ਵੀ ਤੀਜੇ ਸੂਏ ਆ ਜੀ।
ਠੀਕ ਹੈ ਜੀ, ਸੀਮਨ ਵਗੈਰਾ ਦਾ ਪਤਾ ਹੀ ਹੈ?
ਸੀਮਨ ਸਰਕਾਰੀ ਚ ਭਰਾਈ ਵੀ ਹੈ ਜੀ।
ਠੀਕ ਹੈ ਜੀ, ਦੁੱਧ ਕਿੰਨਾ ਥੱਲੇ ਸੀ ਜੀ ਇਹਦੇ?
ਦੁੱਧ ਪਿਛਲੇ ਸੇ 25 ਲੀਟਰ ਸੀਗਾ ਜੀ।
ਠੀਕ ਹੈ ਜੀ, ਉਮੀਦ ਹੁਣ ਕਿੰਨੇ ਦੀ ਆ?
ਹੁਣ 25 ਤੋਂ ਪਲੱਸ ਪਾਊ ਜੀ।
ਠੀਕ ਹੈ ਜੀ, ਖੋਲ ਦਿਓ ਬਾਹਰ। ਸੋ ਦੋਸਤੋ ਦੇਖ ਸਕਦੇ ਹੋ ਤਾਜੀ ਸਮੀ ਪਲੀ ਵੀ ਬੈੜਾ, ਥਣ ਲੇਵਾ ਤੁਸੀਂ ਦੇਖ ਸਕਦੇ ਹੋ। ਲੂਵਾ ਥਣ ਥੁਣ ਦੀ ਬਹੁਤ ਚੰਗੀ ਹੈ ਨਾ ਜੀ।
ਹਾਂਜੀ।
ਰੇਟ ਕੀ ਕਰਦੇ ਜੀ ਆਪਾਂ?
ਰੇਟ ਦਾ 1.15 ਜੀ।
ਮਾਨਤਾਨ ਹੋ ਜਾਏਗਾ ਜੀ?
ਹਾਂ, ਮਾਣ ਤਾਣ ਹੋ ਜੂਗਾ ਜੀ।
ਠੀਕ ਹੈ ਜੀ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।